ਨਾਮ ਰਾਜ ਸਿੰਘ ਹੈ, ਪਿੰਡ ਰਾਮ ਸਿੰਘ ਵਾਲੀ ਪਿੰਡ ਦਾ ਰਹਿਣ ਵਾਲਾ। ਮੇਰੇ ਹੜ੍ਹ ਆਉਣ ਕਰਕੇ ਮੇਰੀ ਜ਼ਮੀਨ ਵਿੱਚ ਦਸ ਤੋਂ ਪੰਦਰਾਂ ਫੁੱਟ ਫੁੱਟ ਦੇ ਖੱਡੇ ਪੈ ਗਏ ਸੀ ਤੇ ਉਸ ਤੋਂ ਬਾਅਦ ਕਿਸਾਨ ਭਾਰਤੀ ਕਿਸਾਨ ਯੂਨੀਅਨ ਆਏ ਨੇ, ਅੱਜ ਟਰੈਕਟਰ ਚਾਰ ਲੈ ਕੇ ਮੇਰੇ ਮਨੇ ਮੇਰੀ ਜਿਹੜੀ ਜ਼ਮੀਨ ਹੈ ਪੱਧਰ ਕਰਨ ਲੱਗ ਪਏ ਨੇ ਤੇ ਮਈ ਦੇ ਦੋ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਮੇਰੀ ਜ਼ਮੀਨ ਜਿਹੜੀ ਸੀ ਪਹਿਲੇ ਵਰਗੀ ਹੋ ਜਾਵੇਗੀ। ਤੇ ਉਹਨਾਂ ਦਾ ਤਾਂ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਮੇਰੀ ਅੱਜ ਸੇਵਾ ਅੱਜ ਕਰਨ ਲੱਗੇ ਆ। ਮੇਰੀ ਜ਼ਮੀਨ 'ਚ ਘੱਟੋ ਘੱਟ ਤਿੰਨ ਚਾਰ ਕਿੱਲਿਆਂ ਦੇ ਵਿੱਚ ਖੱਡੇ ਪੈ ਗਏ। ਜੇ ਆਪ ਭਰਦਾ ਚਾਰ ਤੋਂ ਪੰਜ ਲੱਖ ਪਲੱਸ ਮੇਰਾ ਪੈਸਾ ਲੱਗਿਆ ਆ ਕੱਲਾ ਖੱਡੇ ਭਰਨ ਭਰਨ ਵਾਸਤੇ, ਬਾਕੀ ਦਾ ਖਰਚਾ ਅਲੱਗ, ਕੰਪਿਊਟਰ ਕਿਰਾਇਆ, ਬਿਜਾਈ, ਬਹੁਤ ਖਰਚਾ ਹੋਵੇ ਆਇਆ। ਇੰਨਾ ਨਹੀਂ ਮੈਂ ਕਰ ਸਕਦਾ ਕਿਉਂਕਿ ਤੇਈ ਵਿੱਚ ਕੀਤਾ ਸੀ, ਤਿੰਨ ਲੱਖ ਜ਼ਮੀਨ ਤੇ ਲਾਇਆ ਸੀ, ਉਦੋਂ ਮੇਰੇ ਖੱਡੇ ਪੈ ਗਏ ਸੀ। ਉਦੋਂ ਕੋਈ ਸਰਕਾਰ ਨੇ ਕੋਈ ਮਦਦ ਨਹੀਂ ਮੇਰੀ ਕੀਤੀ, ਨਾ ਹੁਣ ਹੀ ਹੋ ਰਹੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹਨਾਂ ਅੱਜ ਗਰੀਬ ਦੀ ਬਾਂਹ ਅੱਜ ਮੇਰੀ ਫੜ ਲਈ ਨੇ। ਅੱਸੀ ਨੱਬੇ ਟਰੈਕਟਰ ਹੈਗਾ ਆਸੇ ਪਾਸੇ, ਇੱਧਰ ਵੀ ਲੱਗੇ ਹੋਏ ਆ, ਇੱਧਰ ਵੀ ਲੱਗੇ ਹੋਏ ਆ, ਬਾਕੀ ਜਿਵੇਂ ਜਿਵੇਂ ਉਦੋਂ ਵਿਹਲੇ ਹੋ ਕੇ ਇੱਧਰ ਆਈ ਜਾਂਦੇ ਆ। ਇਹ ਭਾਰਤੀ ਕਿਸਾਨ ਯੂਨੀਅਨ ਬਠਿੰਡੇ ਤੋਂ ਆਇਆ, ਜ਼ਿਲ੍ਹਾ ਬਠਿੰਡੇ ਤੋਂ ਆਇਆ। ਇੱਥੇ ਘੱਟੋ ਨੂੰ ਘੱਟ ਦਸ ਦਿਨ ਹੋ ਗਏ ਆਇਆਂ ਨੂੰ, ਸਾਰਿਆਂ ਦਾ ਹੀ ਕੰਮ ਕੀਤੀ ਜਾਂਦੇ ਨੇ ਵਧੀਆ।
ਕੋਈ ਪੈਸਾ ਨਹੀਂ, ਕੋਈ
ਕੋਈ ਪੈਸਾ ਨਹੀਂ, ਕੋਈ ਪਾਣੀ ਤਿੱਕਣ ਵੀ ਨਹੀਂ ਵਿਚਾਰੇ ਪੀ ਰਹੇ। ਮੈਂ ਪਾਣੀ ਪੁੱਛਿਆ ਸੀ, ਚਾਹ ਪੁੱਛੀ, ਕਹਿੰਦੇ ਨਹੀਂ ਅਸੀਂ ਨਾ ਤੁਹਾਡੇ ਕੋਲ ਚਾਹ ਪੀਣੀ ਨਾ ਪਾਣੀ ਪੀਣਾ, ਸਾਡਾ ਰੂਲ ਹੈ। ਬਸ ਕਹਿੰਦੇ ਚਾਰ ਦਿਨ ਹੋਰ ਹੈਗੇ ਆ, ਸਭ ਸਾਰਿਆਂ ਦਾ ਨਿਬੇੜ ਕੇ ਹੀ ਜਾਵਾਂਗੇ। ਇਹਨਾਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਸ ਤੋਂ ਬਾਅਦ ਇਹਨਾਂ ਦਾ ਮਾਲਕ ਵਧੀਆ ਇਹਨਾਂ ਨੂੰ ਰੰਗ ਲਾਵੇ, ਚੜ੍ਹਦੀ ਕਲਾ ਵਿੱਚ ਰੱਖੇ, ਜਿੰਨਾ ਸਾਡਾ ਅੱਜ ਕੰਮ ਕਰ ਰਹੇ ਨੇ।
ਕਿਸਾਨ ਯੂਨੀਅਨ ਵਾਲੇ ਆਪਣੇ ਜੋ ਪਾਣੀ ਆਇਆ ਸੀ, ਖੱਡੇ ਟੋਏ ਵੱਜੇ ਨੇ ਤੇ ਇਹ ਹੁਣ ਵਿਚਾਰੇ ਹੈਲਪ ਕਰਕੇ ਆਪਦੇ ਪੱਲੂ ਡੀਜ਼ਲ ਬਾਲ ਕੇ ਸਾਡੇ ਟੋਏ ਪੱਧਰ ਜ਼ਮੀਨਾਂ ਬਣਾ ਰਹੇ ਨੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਆ। ਏਕੜ ਦਾ ਬਹੁਤ ਹੀ ਜ਼ਿਆਦਾ ਹੈ, ਫਸਲ ਖਰਾਬ ਹੋਈ ਪਈ ਸਾਰੇ ਪਾਸੇ। ਮਨ ਕਿਸਾਨ ਯੂਨੀਅਨ ਲੱਗੇ ਨੇ, ਟਰੈਕਟਰ ਆਪੋ ਆਪ ਦੇ ਲਿਆ ਕੇ ਜ਼ਮੀਨਾਂ ਪੱਧਰ ਕਰ ਰਹੇ ਨੇ। ਕੋਈ ਕਿਸੇ ਕੋਲ ਰੁਪਈਆ ਨਹੀਂ ਲੈ ਰਹੇ, ਆਪ ਦਾ ਹੀ ਜੋ ਡੀਜ਼ਲ ਬਾਲ ਰਹੇ ਨੇ, ਆਪ ਦੀ ਮਿਹਨਤ ਨਾਲ ਹੀ ਸਾਰਾ ਕੁਝ ਕਰ ਰਹੇ ਨੇ। ਆਪ ਸਾਡੇ ਕੋਲ ਤਾਂ ਜ਼ਮੀਨ ਪੱਧਰ ਹੋਣੀ ਨਹੀਂ ਸੀ, ਜਿਵੇਂ ਜਿਵੇਂ ਟੋਏ ਵੱਜੇ ਆ, ਅਸੀਂ ਤਾਂ ਪੱਧਰ ਕਰ ਹੀ ਨਹੀਂ ਸਕਦੇ ਸੀ।
ਤੇ ਖਰਚਾ ਵੀ ਕਾਫੀ ਆ ਜਾਣਾ।
ਖਰਚਾ ਵੀ ਕਾਫੀ ਆ ਜਾਵੇ ਆ, ਡੀਜ਼ਲ ਵੀ ਵਾਹ ਬਲ ਜਾਵੇ ਆ। ਇੱਕ ਅੱਧੇ ਟਰੈਕਟਰ ਦਾ ਤਾਂ ਕੰਮ ਹੈਗਾ ਹੀ ਨਹੀਂ ਸੀ, ਹੁਣ ਇੱਥੇ ਪੰਜਾਹ ਸੱਠ ਟਰੈਕਟਰ ਚੱਲੀ ਜਾਂਦਾ, ਆਸੇ ਪਾਸੇ ਸਾਰੇ ਪਾਸੇ ਕੰਮ ਚੱਲੀ ਜਾਂਦਾ ਹੈ। ਕਿਸਾਨ ਯੂਨੀਅਨ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਬਹੁਤ ਸੇਵਾ ਕਰਨ ਆਉਂਦੇ ਨੇ। ਉਹ ਸਾਨੂੰ ਮੌਕਾ ਦਿਓ, ਜਿਵੇਂ ਕੋਈ ਜਿਹਨੂੰ ਕਿਸਮਤ 'ਚ ਹੈਗੀ ਹੈ, ਫਲ ਮਿਲ ਜਾਂਦਾ ਹੈ ਸੇਵਾ ਕਰਕੇ।
ਹੁਣ ਵਿਚਾਰੇ ਆਏ ਹੋਏ ਨੇ, ਇਹਨਾਂ ਨੂੰ ਮਹੀਨਾ ਡੇਢ ਹੋ ਗਿਆ, ਕਾਫੀ ਤੰਬੂ ਲਾਇਆ ਹੋਇਆ ਨੇ, ਬੈਠੇ ਨੇ। ਸਵੇਰੇ ਆਪੋ ਆਪ ਦਾ ਜਿਵੇਂ ਜਿਨ੍ਹਾਂ ਦਾ ਨੰਬਰ ਆਉਂਦਾ ਹੈ, ਉਹਨਾਂ ਦਾ ਕਰ ਜਾਂਦੇ ਨੇ ਕੰਮ। ਅੱਜ ਪਹਿਲਾਂ ਲੱਗ ਰਹੇ ਨੇ ਰਾਮ ਅ, ਚੰਗੜ ਪੈਣੀ ਗੁਲਾਬੇ, ਜਿਵੇਂ ਫਿਰ ਹੌਲੀ ਹੌਲੀ ਸਾਰਿਆਂ ਦਾ ਕੰਮ ਕੰਪਲੀਟ ਕਰਕੇ ਜਾਣਗੇ। ਇਹ ਵੀ ਇਹ ਕਹਿੰਦੇ ਨੇ ਕਣਕ ਕੱਢ ਕੇ ਜਾਵਾਂਗੇ ਸਾਰਿਆਂ ਦੀ।